ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਵਾਲੀ ਜਿਹੜੀ ਆਪਣਾ ਟੌਪਿਕ ਹੈ ਉਹ ਕੁਛ ਹਟ ਕੇ ਹੈ। ਅੱਜ ਆਪਾਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਬਾਰੇ ਗੱਲ ਕਰਾਂਗੇ ਜੀ। ਕਿਸ ਤਰ੍ਹਾਂ ਤੁਸੀਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਦੇ ਉੱਪਰ ਨਵੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ, ਠੀਕ ਹੈ ਜੀ, ਉਸ ਦਾ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਬਾਅਦ ਬਾਈ ਚਾਂਸ ਜੇਕਰ ਬੱਚੇ ਦਾ ਕੋਈ ਡਾਕੂਮੈਂਟ ਗਲਤ ਹੋ ਜਾਂਦਾ ਹੈ ਜਾਂ ਤੁਹਾਡੇ ਤੋਂ ਅਪਲਾਈ ਕਰਨ ਸਮੇਂ ਕੋਈ ਉਹਦੀ ਐਪਲੀਕੇਸ਼ਨ ਟਾਈਪ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਰਹਿ ਜਾਂਦੀ ਹੈ, ਤਾਂ ਉਹਨੂੰ ਰਿਜੈਕਟ ਕਰਕੇ, ਠੀਕ ਹੈ, ਪਰਮਾਨੈਂਟ ਰਿਜੈਕਟ ਨਹੀਂ ਕਰਨਾ ਜੀ, ਟੈਂਪਰੇਰੀ ਰਿਜੈਕਟ ਕਿਸ ਤਰ੍ਹਾਂ ਕਰਨਾ ਹੈ ਅਤੇ ਉਸ ਤੋਂ ਬਾਅਦ ਉਹਨੂੰ ਦੁਬਾਰਾ ਰੀਅਪਲਾਈ ਕਿਸ ਤਰ੍ਹਾਂ ਕਰਨਾ ਹੈ, ਉਹ ਅੱਜ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝਾ ਕਰਿਓ। ਜਿਹੜੇ ਇਹ ਜਿਹੜੀ ਵੀਡੀਓ ਹੈ ਉਹ ਮੇਰੇ ਦੋਸਤਾਂ ਮਿੱਤਰਾਂ ਉਹਨਾਂ ਵਾਸਤੇ ਹੈ ਜਿਹੜੇ ਆਪਣਾ ਜੀ ਕੈਫੇ ਵਾਲੇ ਹੈ ਜਾਂ ਅਪਲਾਈ ਕਰਦੇ ਹੈ, ਅਤੇ ਖਾਸ ਕਰ ਅਧਿਆਪਕਾਂ ਲਈ ਹੈ, ਠੀਕ ਹੈ ਜੀ। ਜਿਹੜੇ ਹਾਂਜੀ, ਤਾਂ ਆਪਾਂ ਅਪਲਾਈ ਕਰਨਾ ਕਿਸ ਤਰ੍ਹਾਂ ਕਰਨਾ ਹੈ ਜੀ? ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਦੇ ਉੱਪਰ ਤੁਸੀਂ ਆ ਜਾਣਾ। ਤਾਂ ਸਭ ਤੋਂ ਪਹਿਲਾਂ ਜੇ ਤੁਸੀਂ ਆਓ ਇਸ ਨੂੰ ਐਪਲੀਕੇਸ਼ਨ ਨੂੰ ਕ੍ਰੋਮ ਦੇ ਵਿੱਚ ਜਾਂ ਗੂਗਲ ਦੇ ਵਿੱਚ ਸਰਚ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਦੇਖੋ ਸਟੂਡੈਂਟ ਕਾਰਨਰ ਆਉਂਦਾ ਜੀ, scholarship for SC and OBC। ਜੇ ਤਾਂ ਤੁਸੀਂ ਕੋਈ ਬੱਚਾ ਨਵਾਂ ਰਜਿਸਟਰ ਕਰਨਾ, ਤਾਂ ਸਭ ਤੋਂ ਪਹਿਲਾਂ ਉੱਪਰ ਤੁਸੀਂ ਦੇਖ ਸਕਦੇ ਹੋ ਜੀ ਸਟੂਡੈਂਟ ਰਜਿਸਟ੍ਰੇਸ਼ਨ, ਠੀਕ ਹੈ ਜੀ, ਇੱਥੇ ਕਲਿੱਕ ਕਰ ਲੈਣਾ। ਜੇਕਰ ਤੁਹਾਡਾ ਅਕਾਊਂਟ ਬਣਿਆ ਹੋਇਆ, ਬੱਚੇ ਨੇ ਪਹਿਲਾਂ ਹੀ ਅਪਲਾਈ ਕੀਤਾ ਹੋਇਆ, ਕੋਈ ਉਹਦੇ ਵਿੱਚ ਸੋਧ ਕਰਨੀ ਹੈ, ਤਾਂ ਫਿਰ ਆਪਾਂ ਲੌਗਇਨ 'ਤੇ ਜਾਵਾਂਗੇ। ਤਾਂ ਫਿਲਹਾਲ ਤੁਹਾਨੂੰ ਮੈਂ ਥੋੜ੍ਹਾ ਡਿਟੇਲ ਵਿੱਚ ਦੱਸ ਦਿੰਦਾ ਮੋਟਾ ਮੋਟਾ ਕਿ ਸਟੂਡੈਂਟਸ ਰਜਿਸਟ੍ਰੇਸ਼ਨ 'ਤੇ ਆਪਾਂ ਜਦੋਂ ਕਲਿੱਕ ਕਰ ਲਿਆ ਜੀ, ਉਸ ਤੋਂ ਬਾਅਦ ਬੱਚੇ ਦਾ ਆਹ ਦੇਖੋ ਜੀ, ਇਹ ਨਵਾਂ ਫਾਰਮ ਜਿਹੜਾ ਹੈ ਬੱਚੇ ਵਾਸਤੇ ਅਪਲਾਈ ਹੋ ਜਾਊਗਾ। ਤਾਂ ਕਈ ਵਾਰ ਕੀ ਹੁੰਦਾ ਨਾ, ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਉਹ ਹੁੰਦਾ ਨਹੀਂ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਉੱਪਰ ਦਿੱਤਾ ਸਟੂਡੈਂਟ ਕੋਟਾ, ਤਾਂ ਇੱਥੇ ਆਪਾਂ ਨਾਨ ਮੈਨੇਜਮੈਂਟ ਕੋਟਾ ਕਰ ਲਾਂਗੇ। ਜੇਕਰ ਕੋਈ ਉਸ ਬੱਚੇ ਦਾ ਕੋਈ ਕੋਟਾ ਹੈਗਾ ਜੀ ਕਿਸੇ ਤਰ੍ਹਾਂ ਦਾ, ਠੀਕ ਹੈ ਜੀ, ਤਾਂ ਉਹਦੇ 'ਚ ਸਿਲੈਕਟ ਕਰ ਲੈਣਾ। ਅਦਰਵਾਈਜ਼ ਜੇਕਰ ਜਿਵੇਂ ਸਪੋਰਟਸ ਵਾਲਾ ਹੈ, ਕੋਈ EWS ਹੈ, ਕਿਸੇ ਵੀ ਤਰ੍ਹਾਂ ਦੀ ਉਹਦੀ ਰਿਜ਼ਰਵੇਸ਼ਨ ਕੈਟਾਗਰੀ 'ਚ ਆਉਂਦਾ ਹੈ ਜਾਂ ਕੋਈ ਰਿਜ਼ਰਵੇਸ਼ਨ ਹੈਗੀ ਹੈ, ਤਾਂ ਉੱਥੇ ਸਿਲੈਕਟ ਕਰਨਾ। ਅਦਰਵਾਈਜ਼ ਤੁਸੀਂ ਉੱਤੇ ਨਾਨ ਮੈਨੇਜਮੈਂਟ ਕੋਟਾ ਕਰ ਲੈਣਾ। ਲਓ ਜੀ, ਇਸ ਤੋਂ ਬਾਅਦ ਆਹ ਸਾਰੀ ਡਿਟੇਲ ਤੁਸੀਂ ਭਰ ਕੇ, ਠੀਕ ਹੈ ਜੀ, ਉਸ ਤੋਂ ਬਾਅਦ I agree and proceed 'ਤੇ ਕਰ ਦੇਣਾ। ਉਸ ਤੋਂ ਬਾਅਦ ਨੀਚਲੀ ਡਿਟੇਲ ਹੈ ਜਿਹੜੀ ਉਹ ਤੁਸੀਂ ਭਰਦੇ ਰਹਿਣਾ। ਕੈਪਚਾ ਜਿਹੜਾ ਦਿੱਤਾ ਹੋਇਆ ਤੁਹਾਨੂੰ ਉਹਦੇ ਵਿੱਚ ਭਰ ਕੇ ਸੇਵ ਡਿਟੇਲ ਨੂੰ ਐਂਡ ਰਜਿਸਟਰ ਮੀ ਕਰ ਦੇਣਾ। ਇਸ ਤੋਂ ਬਾਅਦ ਬੱਚਾ ਆਪਣੇ ਆਪ ਜਦੋਂ ਰਜਿਸਟਰ ਹੋ ਗਿਆ ਤਾਂ ਤੁਹਾਡੇ ਕੋਲ ਉਹਦਾ ID password ਬਣ ਕੇ ਆ ਜਾਊਗਾ। ਉਸ ਤੋਂ ਬਾਅਦ ਜਦੋਂ ਸਿੱਧਾ ਤੁਸੀਂ ਕਰੋਗੇ ਉਹ ਡਾਇਰੈਕਟ ਤੁਹਾਡੇ ਕੋਲ ਚਲਾ ਜਾਊਗਾ ਜੀ ਲੌਗਇਨ 'ਤੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇੰਨੀ ਜਾਣਕਾਰੀ ਪਤਾ ਲੱਗ ਗਈ ਹੋਊਗੀ। ਇਸ ਤੋਂ ਬਾਅਦ ਤੁਸੀਂ ਬੱਚੇ ਡਿਟੇਲ ਭਰੋਗੇ ਤਾਂ ਉਸ ਤੋਂ ਬਾਅਦ ਜਿਹੜਾ ਉਹ ਫਰੀਸ਼ਿਪ ਵਾਸਤੇ ਜਿਹੜਾ ਬੱਚਾ ਅਪਲਾਈ ਕਰ ਸਕਦਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇਕਰ ਬੱਚੇ ਨੇ ਪਹਿਲਾਂ ਹੀ ਆਲਰੇਡੀ ਉਹ ਲੌਗਇਨ ਹੈਗਾ, ਠੀਕ ਹੈ ਜੀ, ਤਾਂ ਤੁਸੀਂ ID password ਬਣਿਆ ਹੋਇਆ ਲੌਗਇਨ 'ਤੇ ਜਾਣਾ ਜੀ। ਲਓ ਜੀ, ਲੌਗਇਨ 'ਤੇ ਗਏ, ਉਸ ਤੋਂ ਬਾਅਦ ਆਪਾਂ ਕਿਸੇ ਵੀ ਤਰ੍ਹਾਂ ਦੇ ਕੋਈ ਇੱਕ ਜਿਹੜੀ ID ਉਹ ਚੱਕ ਲਈ। ਇਸ ਤੋਂ ਬਾਅਦ ਤੁਸੀਂ ਆ ਕੈਪਚਾ ਜਿਹੜਾ ਉਹ ਭਰ ਲੈਣਾ ਜੀ। ਕੈਪਚਾ ਭਰਨ ਤੋਂ ਬਾਅਦ ਜਿਹੜਾ ਇਹ ਲੌਗਇਨ ਹੋ ਜਾਊਗਾ।
ਲਓ ਜੀ, ਇਹ ਲੌਗਇਨ ਹੋ ਗਿਆ। ਇੱਥੇ ਆਪਣੇ ਕੋਲ ਬੱਚਿਆਂ ਦੀ ਡਿਟੇਲ ਉਹ ਜਿਹੜੀ ਉਹ ਆ ਚੁੱਕੀ ਹੈ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਕੋਲ ਬੱਚੇ ਆਪਣੀ ਸਕੂਲ ਆਈਡੀ 'ਚ ਆਏ ਹੋਣਗੇ, ਤਾਂ ਉਹ ਕਿੱਥੇ ਹੋਣਗੇ ਜੀ? ਐਪਲੀਕੇਸ਼ਨ ਪ੍ਰੋਸੈਸ ਤੋਂ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ ਹੈ, ਠੀਕ ਹੈ ਜੀ। ਲਓ ਜੀ, ਇਹ ਥੋੜ੍ਹਾ ਜਿਹਾ ਮੋਬਾਈਲ ਦੇ ਉੱਪਰ ਹੋਣ ਕਾਰਨ ਪ੍ਰੋਪਰ ਜਿਹੜੀ ਸਾਈਟ ਨਹੀਂ ਚੱਲਦੀ, ਤਾਂ ਤੁਸੀਂ ਆਪਾਂ ਦੁਬਾਰਾ ਦੋ ਵਾਰੀ ਕਰਨਾ ਪਊਗਾ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪ੍ਰੋਸੈਸ ਰਿਸੀਵਡ ਐਪਲੀਕੇਸ਼ਨ, ਇਹਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ। ਹੁਣ ਜਿੰਨੇ ਵੀ ਬੱਚੇ ਨੇ ਅਪਲਾਈ ਕੀਤਾ, ਉਹ ਤੁਹਾਡੇ ਕੋਲ ਇਸ ਆਈਡੀ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਅੰਡਰ ਪ੍ਰੋਸੈਸ 31 ਬੱਚੇ ਹੋ ਗਏ ਅਤੇ ਪੈਂਡਿੰਗ ਇੱਕ ਸ਼ਾਇਦ ਦਿਖਾਈ ਦੇ ਰਿਹਾ, ਤਾਂ ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ ਸ਼ੋ ਐਪਲੀਕੇਸ਼ਨ ਦੇ ਉੱਪਰ। ਇੱਥੇ ਉਸ ਬੱਚੇ ਦੀ ਜਿਹੜੀ ਉਹ ਡਿਟੇਲ ਤੁਹਾਡੇ ਸਾਹਮਣੇ ਆ ਜਾਊਗੀ ਜੀ, ਠੀਕ ਹੈ ਜੀ। ਥੋੜ੍ਹਾ ਪ੍ਰੋਸੈਸ ਲੈ ਰਿਹਾ। ਲਓ ਜੀ, ਆ ਇੱਕ ਆਪਣੇ ਕੋਲੇ ਬੱਚਾ ਜਿਹੜਾ ਉਹ ਆ ਚੁੱਕਿਆ ਜੀ। ਇੱਥੇ ਆਪਾਂ ਜਿਹੜਾ ਪ੍ਰੋਸੈਸ ਐਪਲੀਕੇਸ਼ਨ ਹੈ, ਇਹਦੇ ਉੱਪਰ ਆਪਾਂ ਕਲਿੱਕ ਕਰ ਦੇਣਾ, ਠੀਕ ਹੈ ਜੀ। ਲਓ ਜੀ, ਹੁਣ ਇਹ ਤਾਂ ਸੀ ਜੇਕਰ ਤੁਸੀਂ ਬੱਚੇ ਦਾ ਸਾਰੇ ਡਾਕੂਮੈਂਟ ਪੂਰੇ ਆ। ਇਧਰ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ bank detail, income certificate, undertaking, ਸਾਰਾ ਚੀਜ਼ਾਂ ਦਿਖਾਈ ਦੇ ਰਿਹਾ, ਠੀਕ ਹੈ ਜੀ। ਅੱਜ ਜਿਸ ਤਰ੍ਹਾਂ ਤੁਸੀਂ ਇੱਧਰ ਆਪਣੇ ਲੈਫਟ ਸਾਈਡ ਦੇਖ ਸਕਦੇ ਹੋ, ਕਾਸਟ ਸਰਟੀਫਿਕੇਟ ਅਪਲੋਡ ਹੈ। ਆਹ ਬਿਲਕੁਲ ਡਿਟੇਲ ਦੇ ਵਿੱਚ ਸਾਰਾ, ਜੇਕਰ ਇਹ ਸਾਰੇ ਦਾ ਸਾਰਾ ਫਾਰਮ ਜਿਹੜਾ ਹੈਗਾ ਉਹ ਹਰਾ ਹੈ, ਗ੍ਰੀਨ ਹੈ, ਤਾਂ it means ਉਹਦੇ ਸਾਰੇ ਡਾਕੂਮੈਂਟ ਪੂਰੇ ਹੈ, ਠੀਕ ਹੈ ਜੀ। ਜੇਕਰ ਇੱਥੇ ਕੋਈ ਰੈੱਡ ਸ਼ੋ ਹੋ ਰਿਹਾ, ਤੁਹਾਨੂੰ ਅਲਰਟ ਸ਼ੋ ਹੋ ਰਿਹਾ ਹੋਊਗਾ, ਉਹ ਮਤਲਬ ਤੁਸੀਂ ਕਿਸੇ ਤਰ੍ਹਾਂ ਦਾ ਇੱਕ ਹਾਈ ਅਲਰਟ ਹੋਊਗਾ ਵੀ ਕੋਈ ਇਸ ਦੇ ਵਿੱਚ ਕਿਹੜੀ ਡਾਕੂਮੈਂਟ ਦੀ ਉਹ ਕਮੀ ਹੈ, ਜਿਹਦੇ ਕਰਕੇ ਇਹ ਬੱਚਾ ਅਪਲੋਡ ਨਹੀਂ ਹੋਇਆ, ਠੀਕ ਹੈ ਜੀ। ਜਦੋਂ ਹੁਣ ਬੱਚੇ ਨੂੰ ਆਪਾਂ ਫਾਰਵਰਡ ਕਰਨਾ ਹੈ ਆਪਣੇ ਸਟੇਟ ਲੈਵਲ ਦੇ ਉੱਪਰ, ਤਾਂ ਉੱਪਰ ਤੁਸੀਂ ਦੇਖ ਸਕਦੇ ਹੋ ਮੇ ਬੀ ਸੈਂਕਸ਼ਨ, ਠੀਕ ਹੈ ਜੀ। ਇਹਦੇ ਉੱਪਰ ਕਲਿੱਕ ਕਰ ਦੋਗੇ। ਲਓ ਜੀ, ਮੇ ਬੀ ਸੈਂਕਸ਼ਨ ਦੇ ਉੱਪਰ ਆਪਾਂ ਜਿਹੜਾ ਕਲਿੱਕ ਕੀਤਾ, ਤਾਂ ਉਸ ਤੋਂ ਬਾਅਦ ਬੱਚਾ ਜਿਹੜਾ ਹੈਗਾ ਉਹ ਆਪਣੀ ਥੋੜ੍ਹੀ ਜਿਹੀ ਡਿਟੇਲ ਭਰਨ ਦੇ ਨਾਲ ਜਿਹੜਾ ਉਹ ਅੱਗੇ ਸੈਂਟਰ ਵੱਲ ਜਿਹੜਾ ਸਟੇਟ ਵੱਲ ਚਲਾ ਜਾਊਗਾ। ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ, ਜੇ ਤਾਂ ਬੱਚਾ ਤੁਹਾਡੇ ਕੋਲੇ 11ਵੀਂ ਦਾ, ਠੀਕ ਹੈ ਜੀ, ਤਾਂ ਇੱਥੇ ਨੰਬਰ ਆਫ ਮੰਥਸ ਤੁਸੀਂ 10 ਭਰੋਗੇ, ਠੀਕ ਹੈ ਜੀ। ਜੇਕਰ ਬੱਚਾ 12ਵੀਂ ਦਾ ਤਾਂ ਇੱਥੇ ਨੰਬਰ ਆਫ ਮੰਥ ਤੁਸੀਂ 12 ਭਰੋਗੇ। ਹੁਣ ਜਿਵੇਂ 11ਵੀਂ ਦਾ ਬੱਚਾ, ਤਾਂ ਇੱਥੇ ਅਸੀਂ ਨੰਬਰ ਆਫ ਮੰਥਸ ਜਿਹੜੇ ਉਹ 10 ਭਰਾਂਗੇ, ਕਿਉਂਕਿ ਜਿਹਨਾਂ ਦੀ 1100 ਫੀਸ, 3600 ਫੀਸ ਬਣਦੀ ਹੈ, 1136 ਰੁਪਏ, ਠੀਕ ਹੈ ਜੀ। ਤਾਂ ਜਿਹੜੀ ਮੇਨਟੇਨੈਂਸ ਫੀਸ ਹੈ ਉਹ ਜਿਹੜੀ ਹੈਗੀ ਹੈ ਤੁਹਾਡੀ ਉਹ 2500 ਰੁਪਏ ਹੋਣੀ ਚਾਹੀਦੀ ਹੈ, ਬਟ ਇਹ ਬਾਈ ਮਿਸਟੇਕ ਜਿਹੜੀ ਹੈਗੀ ਉਹ 5000 ਸ਼ੋਅ ਹੋ ਰਹੀ ਹੈ, ਤਾਂ ਇਹ ਐਡਿਟ ਹੋ ਜੂਗੀ ਜੀ, ਠੀਕ ਹੈ। ਤਾਂ ਉਸ ਤੋਂ ਬਾਅਦ ਤੁਸੀਂ ਆ ਜਿਹੜਾ ਰਿਮਾਰਕਸ ਦੇ ਵਿੱਚ ਓਕੇ ਕਰਕੇ ਅਤੇ ਇੱਥੇ ਨੀਚੇ ਤੁਸੀਂ ਮੇ ਬੀ ਸੈਂਕਸ਼ਨ ਕਰ ਦੇਣਾ, ਠੀਕ ਹੈ ਜੀ।
ਲਓ ਜੀ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਆਪਾਂ ਦੁਬਾਰਾ ਵਾਪਸ ਆਏ। ਹੁਣ ਜੇ ਬਾਈ ਚਾਂਸ ਜੇਕਰ ਬੱਚੇ ਦੀ ਕੋਈ ਗਲਤੀ ਆ ਗਈ, ਉਹਨੂੰ ਆਪਾਂ ਪਰਮਾਨੈਂਟ ਰਿਜੈਕਟ ਨਹੀਂ ਕਰਨਾ, ਟੈਂਪਰੇਰੀ ਰਿਜੈਕਟ ਕਰਨਾ, ਤਾਂ ਤੁਸੀਂ ਨੀਚੇ ਸੈਕਿੰਡ ਆਪਸ਼ਨ ਦੇਖ ਸਕਦੇ ਹੋ ਰਿਜੈਕਟ, ਇਹਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ। ਠੀਕ ਹੈ ਜੀ। ਇੱਥੇ ਆਪਣੇ ਕੋਲ ਆਪਸ਼ਨ ਆਊਗੀ, ਹੁਣ ਬੱਚਾ ਆਪਾਂ ਰਿਜੈਕਟ ਕਰ ਕਿਉਂ ਰਹੇ ਹਾਂ? ਪਰਮਾਨੈਂਟ ਹੀ ਰਿਜੈਕਟ ਕਰ ਰਹੇ ਹਾਂ। ਅੱਜ ਜਿਸ ਤਰ੍ਹਾਂ ਤੁਸੀਂ ਰਿਜੈਕਸ਼ਨ ਟਾਈਪ, ਬੱਚੇ ਦੀ ਟਾਈਪ ਕੀ ਹੈ, proposed for permanent rejection to sanction authority, permanent ਵਾਸਤੇ ਕਰਨਾ ਹੈ ਜਾਂ ਟੈਂਪਰੇਰੀ ਰਿਜੈਕਟ ਕਰਨਾ ਹੈ ਬਾਈ ਸਟੂਡੈਂਟ, ਤੇ ਸਟੂਡੈਂਟ ਜਾਂ ਬਲੈਕ ਲਿਸਟ ਦੇ ਵਿੱਚ ਪਾਉਣਾ ਹੈ। ਤਾਂ ਆਪਾਂ ਇਹਨੂੰ ਟੈਂਪਰੇਰੀ ਰਿਜੈਕਟ ਕਰਕੇ, ਠੀਕ ਹੈ ਜੀ, ਇਹਦੇ ਉੱਪਰ ਕਲਿੱਕ ਕਰ ਦਾਂਗੇ। ਲਓ ਜੀ, ਇਸ ਤੋਂ ਬਾਅਦ ਇਹ ਆਪਣੇ ਕੋਲੇ ਆ ਗਿਆ ਜੀ ਕਿਉਂ ਕੀਤਾ ਹੈ, ਕਿਹੜੀ ਚੀਜ਼ ਕਰਕੇ ਜਿਹੜਾ ਹੈਗਾ ਬੱਚੇ ਦਾ ਉਹ ਫੋਰਮ ਹੈ ਉਹ ਰਿਜੈਕਟ ਕੀਤਾ ਜਾ ਰਿਹਾ। ਤਾਂ ਐਪਲੀਕੇਸ਼ਨ ਡਿਟੇਲ ਆਪਾਂ ਭਰ ਦਿੰਦੇ ਹਾਂ ਵੀ ਕੋਈ ਕਿਸੇ ਕਾਰਨ ਜਿਹੜੀ ਮਿਸਟੇਕ ਉਹ ਹੋ ਚੁੱਕੀ ਹੈ। ਉਸ ਤੋਂ ਬਾਅਦ ਇੱਥੇ ਰੀਜਨ ਦੇ ਕੇ ਆਪਾਂ ਇਹਨੂੰ ਯੈਸ ਕਰ ਦਾਂਗੇ। ਠੀਕ ਹੈ ਜੀ, ਸੌਰੀ, ਰਿਜੈਕਸ਼ਨ ਐਪਲੀਕੇਸ਼ਨ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਬੱਚਾ ਆਪਣੀ ਆਈਡੀ ਦੇ ਵਿੱਚ ਆਇਆ ਹੋਇਆ ਆਪਣੇ ਉੱਥੋਂ ਚਲਾ ਜਾਊਗਾ। ਤਾਂ ਉਸ ਤੋਂ ਬਾਅਦ ਆਪਾਂ ਬੱਚੇ ਨੂੰ ਆਈਡੀ ਪਾਸਵਰਡ ਨਾਲ ਲੌਗਇਨ ਕਰਕੇ ਬੱਚੇ ਦੀ ਆਈਡੀ ਦੇ ਵਿੱਚ ਜਾ ਕੇ ਉਸ ਤੋਂ ਬਾਅਦ ਜਿਹੜੀ ਉਹਦੀ ਕਰੈਕਸ਼ਨ ਹੈ ਉੱਥੇ ਕਰ ਸਕਦੇ ਹਾਂ। ਠੀਕ ਹੈ ਜੀ, ਕਿਉਂਕਿ ਉਸ ਤੋਂ ਬਾਅਦ ਉਹ ਅਨਲੌਕ ਹੋ ਜਾਊਗਾ। ਉਸ ਤੋਂ ਬਾਅਦ ਸਾਰੀ ਉਹਦੀ ਜਿਹੜੀ ਪ੍ਰੋਸੈਸ ਹੋਊਗਾ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਲੌਕ ਪ੍ਰੋਫਾਈਲ ਕਰਕੇ ਉਹਨੂੰ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਬੱਚਾ ਫਿਰ ਜਿਹੜਾ ਹੈਗਾ ਤੁਹਾਡੀ ਉਹ ਸਕੂਲ ਦੀ ਆਈਡੀ ਦੇ ਵਿੱਚ ਆ ਜਾਊਗਾ। ਠੀਕ ਹੈ ਜੀ। ਤਾਂ ਇਹ ਸੀ ਉਹ ਸਾਰਾ ਪ੍ਰੋਸੈਸ Dr Ambedkar scholarship portal ਦੇ ਉੱਪਰ ਬੱਚੇ ਨੂੰ ਅਪਲਾਈ ਕਿਵੇਂ ਕਰਨਾ ਹੈ। ਠੀਕ ਹੈ ਜੀ, ਬੱਚੇ ਨੂੰ ਮੇ ਬੀ ਸੈਂਕਸ਼ਨ ਭਾਵ ਉਹਨੂੰ ਅੱਗੇ ਫਾਰਵਰਡ ਕਿਸ ਤਰ੍ਹਾਂ ਕਰਨਾ ਹੈ, ਅਤੇ ਬਾਈ ਚਾਂਸ ਜੇਕਰ ਬੱਚੇ ਦੇ ਕਿਸ ਤਰ੍ਹਾਂ ਦੀ ਕੋਈ ਫੋਲਟ ਆ ਗਿਆ ਤਾਂ ਉਹਨੂੰ ਟੈਂਪਰੇਰੀ ਰਿਜੈਕਟ ਕਰਕੇ ਬੱਚੇ ਦੀ ਐਪਲੀਕੇਸ਼ਨ ਨੂੰ ਕਿਵੇਂ ਆਪਾਂ ਸਹੀ ਕਰ ਸਕਦੇ ਹਾਂ। ਠੀਕ ਹੈ, ਅਤੇ ਉਸ ਤੋਂ ਬਾਅਦ ਰੀ ਅਪਲਾਈ ਕਿਵੇਂ ਕਰ ਸਕਦੇ ਹਾਂ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਗਿਆ। ਫਿਰ ਵੀ ਜੇ ਕਿਤੇ ਥੋੜ੍ਹੀ ਬਹੁਤ ਕਮੀ ਰਹਿ ਗਈ ਤਾਂ ਆਪਣੇ ਸੁਝਾਅ ਜ਼ਰੂਰ ਦਿਓ, ਕਿੱਥੇ ਸਾਨੂੰ ਪਤਾ ਲੱਗਿਆ ਜਾਂ ਕਿਹੜੀ ਚੀਜ਼ ਤੁਸੀਂ ਜਾਣਨਾ ਚਾਹੁੰਦੇ ਹੋ। ਠੀਕ ਹੈ ਜੀ, ਅਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ, ਤਾਂ ਕਿ ਜਿਹੜੇ ਮੇਰੇ ਭੈਣ ਭਰਾ ਨਵੇਂ ਅਧਿਆਪਕ ਆਉਂਦੇ ਆ, ਉਹਨਾਂ ਨੂੰ ਵਜ਼ੀਫੇ ਦਾ ਕੰਮ ਦਿੱਤਾ ਜਾਂਦਾ, ਨਹੀਂ ਪਤਾ ਹੁੰਦਾ, ਤਾਂ ਇਹ ਵੀਡੀਓ ਉਹਨਾਂ ਵਾਸਤੇ ਹੈਲਪਫੁਲ ਹੋ ਸਕਦੀ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।